ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਕੀ ਸੰਗਤ, ਅਪਾਰ ਕਿਰਪਾ ਦ੍ਰਿਸ਼ਟੀ ਬਖਸ਼ਿਸ਼ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ ਹੈ। ਗੁਰਦੁਆਰਾ ਸਿੰਘ ਸਭਾ ਫੌਂਦੀ ਵੱਲੋਂ ਵੱਡਾ ਉਪਰਾਲਾ ਸੰਗਤਾਂ ਦੇ ਸਹਿਯੋਗ ਨਾਲ ਹੋਇਆ ਹੈ। ਸਤਿਗੁਰਾਂ ਦੀ ਕਿਰਪਾ ਹੈ। ਬੱਚੇ ਸੰਥਿਆ ਲੈ ਰਹੇ ਹਨ ਜਪਜੀ ਬਾਣੀ ਦੀ। ਹੁਣ ਤੱਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਜੀ, 35 ਪੌੜੀਆਂ ਤੱਕ ਦਾਸ ਉਚਾਰਨ ਕਰ ਚੁੱਕਾ ਹੈ ਅਤੇ ਬੱਚੇ ਸਰਵਣ ਕਰ ਚੁੱਕੇ ਹਨ। ਕੋਈ ਵੀ ਪ੍ਰਾਣੀ, ਗੁਰੂ ਕੀ ਸੰਗਤ, ਦਾਸ ਜਿੱਦਾਂ ਫੇਸਬੁੱਕ ਤੇ ਜਾਂ YouTube ਤੇ ਇਹਨੂੰ ਸੈਂਡ ਕਰ ਦਿੰਦਾ ਹੈ ਜੀ, ਕੋਈ ਵੀ ਪ੍ਰਾਣੀ ਲਾਹਾ ਲੈ ਸਕਦੇ ਹਨ ਜੀ। ਇਹ ਉਪਰਾਲਾ ਵੱਡਾ ਗੁਰਦੁਆਰਾ ਸਿੰਘ ਸਭਾ ਫੌਂਦੀ ਵੱਲੋਂ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਨਾਲ ਆਪਾਂ ਆਰੰਭ ਕੀਤਾ ਹੈ। ਹੁਣ ਤੱਕ 35 ਪੌੜੀਆਂ ਦਾਸ ਉਚਾਰਨ ਕਰ ਚੁੱਕਾ ਹੈ ਜੀ। ਆਓ ਅੱਗੇ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ, ਗਰੀਬਾਂ ਨੂੰ ਨਵਾਜਣ ਵਾਲੇ, ਆਪਣੀ ਕਿਰਪਾ ਸਦਕਾ ਆਪਣੀ ਸੇਵਾ ਆਪ ਲੈ ਲੈਣ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋਟ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿਛੈ ਪਛੁਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਕਥਨੇ ਜਾਹੇ। ਨਾਹੇ ਮਰੇ ਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸੈ ਕੈ ਲੋ, ਕਰੈ ਆਨੰਦ ਸੱਚਾ ਮਨ ਸੋਏ। ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਹਾਰਾ ਧੀਰਜ ਸੁਨਿਆਰ, ਅਹਰਣ ਮਤ ਵੇਦ ਹਥਿਆਰ। ਭਉ ਖਲਾ ਅਗਨ ਤਪ ਤਾਉ, ਭਾਂਡਾ ਭਉ ਅੰਮ੍ਰਿਤ ਤਿਤ ਢਾਲ। ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੈ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤ, ਜਪਜੀ ਸਾਹਿਬ ਸੰਪੂਰਨ ਹੋ ਚੁੱਕੇ ਨੇ ਤੇ ਵੱਧ ਤੋਂ ਵੱਧ ਲਾਹਾ ਆਪਾਂ ਲੈਣਾ ਹੈ। ਗੁਰੂ ਕੀਆਂ ਸਾਰੀਆਂ ਸੰਗਤਾਂ ਨੇ, ਦਾਸ ਦੀ ਜਿੱਥੇ ਜਿੱਥੇ ਆਵਾਜ਼ ਜਾਣੀ ਹੈ, ਸਾਰੇ ਲਾਹਾ ਲੈ ਸਕਦੇ ਹਨ। ਤੇ ਗੁਰੂ ਕੀ ਸੰਗਤ, ਇਹ ਜਿਹੜਾ ਮਹਾਰਾਜ ਜੀ ਦੀ ਅਗਾਧ ਬੁੱਧ ਬਾਣੀ ਹੈ, ਅੱਗੇ ਵੀ ਬੇਨਤੀ ਕੀਤੀ ਸੀ, ਸਮੁੰਦਰ ਹੈ। ਕਿਸੇ ਦਾ ਉਚਾਰਨ ਕਰਨ ਦਾ ਤਰੀਕਾ ਢੰਗ ਕਿਸੇ ਤਰ੍ਹਾਂ ਦਾ ਹੈ, ਕਿਸੇ ਦਾ ਕਿਸੇ ਤਰ੍ਹਾਂ ਦਾ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜਿਸ ਜਿਸ ਤਰ੍ਹਾਂ ਦੀ ਵਿੱਦਿਆ ਸੰਪਰਦਾਵਾਂ ਚੋਂ ਗੁਰੂ ਕੇ ਸਿੱਖਾਂ ਨੇ ਲਈ ਹੈ, ਉਸ ਤਰ੍ਹਾਂ ਦੀ ਉਹ ਅੱਗੇ ਪ੍ਰਚਾਰ ਦੁਆਰਾ ਸਾਧ ਸੰਗਤ ਨੂੰ ਦੱਸਦੇ ਨੇ। ਜਿੱਦਾਂ ਦੀ ਮੇਰੇ ਵਿੱਦਿਆ ਮਾਸਟਰ, ਵਿੱਦਿਆ ਗੁਰੂ ਨੇ ਕਿਰਪਾ ਕੀਤੀ ਹੈ, ਦਾਸ ਉਸੇ ਪ੍ਰਕਾਰ ਸੇਵਾ ਕਰ ਰਿਹਾ ਜੀ। ਤੇ ਇੱਕ ਬੇਨਤੀ ਹੈ, ਤਿੱਥੈ ਸੀਤੋ ਸੀਤਾ ਪੜ੍ਹਨਾ ਹੈ, ਸੀਤੋ ਸੀਤਾ ਨਹੀਂ ਪੜ੍ਹਨਾ। ਮਹਾਰਾਜ ਦੀ ਜਿਹੜੀ ਪੌੜੀ ਆਈ ਹੈ ਨਾ ਜੀ, ਹੁਣ ਆਪ ਜੀ ਨੇ ਸਰਵਣ ਕੀਤੀ ਹੈ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਆਮ ਵਿਦਿਆਰਥੀ ਜਾਂ ਆਮ ਸੰਗਤ ਜਾਂ ਪਾਠੀ ਸਿੰਘ ਸਾਹਿਬਾਨ ਵੀ ਕਈ ਐਵੇਂ ਪੜ੍ਹ ਜਾਂਦੇ ਨੇ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਸੀਤੋ ਸੀਤਾ ਨਹੀਂ ਪੜ੍ਹਨਾ, ਸਿੱਤੋ ਸੀਤਾ ਮਹਿਮਾ ਮਾਹੇ, ਐਸੇ ਉਚਾਰਨ ਕਰਨਾ ਹੈ ਜੀ। ਬਾਕੀ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।